ਦੋਸਤੋ, ਅੱਜ ਇੱਕ ਸਪੈਸ਼ਲ ਦਿਨ ਤੇ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਨਵਾਂ ਵੀਡੀਓ। ਪੂਰੀ ਵੀਡੀਓ ਨੂੰ ਇੰਜੋਏ ਕਰਿਓ। ਸਭ ਤੋਂ ਪਹਿਲਾਂ ਵੇਖੋ ਜੀ ਸਾਡੇ ਫਾਰਮ ਵਾਲਾ ਭਾ, ਵੇਖੋ ਕਿੱਦਾਂ ਬਰਥਡੇ ਮੁੰਡਾ ਬਣਿਆ ਇਹ। ਤੇ ਆਹ ਘੋੜੀਆਂ ਵੇਖ ਕੇ ਭਾ ਨੂੰ ਸੋਚਦੀ ਹੋਣੀ ਆ, ਅੱਜ ਭਾ ਨੂੰ ਕੀ ਹੋ ਗਿਆ, ਕੋਈ ਪਾਣੀ ਨਹੀਂ, ਕੋਈ ਪੱਠੇ ਨਹੀਂ, ਟੋਪੀ ਪਾ ਕੇ ਬੈਠਾ। ਲਓ ਜੀ, ਕਦੀ ਕਦੀ ਦਿਲ ਕਰਦਾ ਤੁਹਾਡੇ ਲਈ ਮਨੋਰੰਜਨ ਵਾਲੀਆਂ ਵੀਡੀਓ ਲੈ ਕੇ ਆਇਆ ਕਰੀਏ, ਤੁਹਾਡਾ ਐਂਟਰਟੇਨ ਕਰਿਆ ਕਰੀਏ। ਬਸ ਸਮੇਂ ਦੇ ਨਾਲ ਕੰਮ ਕਰਦੇ ਰਹਿੰਦੇ ਹਾਂ, ਲੱਗੇ ਰਹਿੰਦੇ ਹਾਂ। ਇਹ ਹੈ ਜੀ ਸਾਡਾ ਪਿਆਰਾ ਘੋੜਾ Azim। ਤੇ ਅੱਜ Azim ਦਾ ਇੱਕ ਸਪੈਸ਼ਲ ਦਿਨ ਹੈ ਤੇ ਅੱਜ Azim ਨੂੰ ਤਿਆਰੀ ਕਰਨ 'ਚ ਲੱਗੇ ਹੋਏ ਹਾਂ। ਦੇਖੋ ਜੀ, ਸਭ ਤੋਂ ਪਹਿਲਾਂ ਇਹਦੇ ਵਾਸਤੇ ਇੱਕ ਨਵਾਂ ਹਾਰ ਲਿਆ, ਛਾਤੀ ਤੇ ਪਾਉਣ ਵਾਲਾ ਵੱਡਾ ਸੋਹਣਾ ਹਾਰ। ਘੋੜੇ ਦੀ ਚੱਲ ਰਹੀ ਹੈ ਜੀ ਡੈਕੋਰੇਸ਼ਨ, ਇਹਨੂੰ ਕਰ ਰਹੇ ਹਾਂ ਤਿਆਰ ਕਿਉਂਕਿ ਅੱਜ Azim ਦਾ ਸਪੈਸ਼ਲ ਦਿਨ ਹੈ। ਕੀ ਆ ਆਪਾਂ ਅੱਗੇ ਵੇਖਦੇ ਹਾਂ, ਆਜੋ ਦੋਸਤੋ। ਆਪਣਾ ਫਾਰਮ ਦਾ ਨਾਂ ਹੈ ਜੀ ਪਟਵਾਰੀ ਸਟੱਡ ਫਾਰਮ। ਆਪਾਂ ਹੈਗੇ ਆ ਜੀ ਜ਼ਿਲ੍ਹਾ ਅੰਮ੍ਰਿਤਸਰ ਤੋਂ, ਤਹਿਸੀਲ ਅਜਨਾਲਾ। ਇੱਥੇ ਜੀ Azim ਨੇ ਕਰ ਲਿਆ ਸੀ ਮੂੰਹ ਖਰਾਬ ਤੇ ਆਪਾਂ ਉਹਦਾ ਜਲਦੀ ਜਲਦੀ ਮੂੰਹ ਸਾਫ਼ ਕੀਤਾ। ਦੇਖੋ ਸਾਡਾ Azim, ਇਹ ਪਾਇਆ ਜਿਹਦਾ ਹਾਰ। ਕਮੈਂਟ ਕਰਕੇ ਦੱਸਿਓ ਇਹ ਜਿਹੜਾ ਨੈਕਲਸ ਹੈ ਇਹ ਘੋੜਿਆਂ ਦੇ ਪਾਇਆ ਹੋਇਆ ਕਿਵੇਂ ਦਾ ਲੱਗਦਾ, ਕਿਉਂਕਿ ਕਾਫੀ ਟ੍ਰੈਂਡਿੰਗ 'ਚ ਰਿਹਾ ਪਿਛਲੇ ਸਾਲ ਵੀ। ਬਹੁਤ ਸਾਰੇ ਘੋੜਿਆਂ ਨੇ ਤੁਸੀਂ ਮੇਲਿਆਂ ਸ਼ੋਅ 'ਚ ਦੇਖਿਆ ਇਹ ਹਾਰ ਪਾ ਕੇ ਲਿਆਉਂਦੇ ਨੇ। ਸਾਡਾ ਵੀ ਦਿਲ ਕਰਦਾ ਕਿ ਅਸੀਂ ਵੀ ਆਪਣੇ ਘੋੜੇ ਨੂੰ ਸਜਾਈਏ। ਸਾਡਾ ਘੋੜਾ ਖੂਬਸੂਰਤ ਹੈਗਾ ਹੀ ਹੈ, ਪਰ ਉਹਨੂੰ ਹੋਰ ਖੂਬਸੂਰਤ ਬਣਾਈਏ, ਕਿਉਂਕਿ ਮਾਲਕ ਜਿਹੜੇ ਹੁੰਦੇ ਨੇ ਕਿਸੇ ਵੀ, ਚਾਹੇ ਉਹ ਘਰਾਂ ਦੇ ਮਾਲਕ ਨੇ, ਘੋੜਿਆਂ ਦੇ ਮਾਲਕ ਨੇ, ਗੱਡੀਆਂ ਦੇ ਮਾਲਕ ਨੇ, ਪਰ ਮਾਲਕ ਦਾ ਇੱਕ ਸੁਪਨਾ ਹੁੰਦਾ ਕਿ ਜਿਹੜੀ ਉਹਦੀ ਆਪ ਦੀ ਚੀਜ਼ ਹੈ ਉਹਨੂੰ ਸਜਾਵੇ, ਉਹਨੂੰ ਸੋਹਣਾ ਬਣਾਵੇ। ਪਰ ਜਿਹੜੇ ਘੋੜੇ ਆ ਨਾ, ਇਹ ਤੁਹਾਡੀਆਂ ਗੱਡੀਆਂ ਨਾਲੋਂ, ਤੁਹਾਡੇ ਘਰਾਂ ਨਾਲੋਂ, ਤੁਹਾਡੀਆਂ ਹੋਰ ਚੀਜ਼ਾਂ ਨਾਲੋਂ ਕਿਤੇ ਜ਼ਿਆਦਾ ਸੋਹਣੇ ਹੁੰਦੇ ਆ ਤੇ ਇਹਨਾਂ ਨੂੰ ਜਦੋਂ ਨਵਾ ਧਵਾ ਕੇ ਸਜਾਇਆ ਜਾਂਦਾ ਤਾਂ ਇੱਕ ਹੋਰ ਜ਼ਿਆਦਾ ਚੰਗੇ ਲੱਗਦੇ ਆ। ਆਓ ਅੱਗੇ ਵਧਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਵਾਰ ਫਿਰ ਆਪਣੇ ਫਾਰਮ ਤੇ ਲੈ ਕੇ ਆਇਆ ਜੀ ਤੇ ਮੇਰੇ ਕੋਲ ਖੜਾ ਜੀ ਸਾਡਾ ਖੂਬਸੂਰਤ ਵਛੇਰਾ Azim। ਤੇ ਅੱਜ Azim ਦਾ ਬਰਥਡੇ ਹੈ। ਸਾਡਾ Azim ਅੱਜ ਹੋ ਗਿਆ ਜੀ ਪੂਰੇ ਚੌਵੀ ਮਹੀਨਿਆਂ ਦਾ, ਯਾਨੀ ਕਿ ਦੋ ਸਾਲ ਦਾ। ਤੇ ਆਪਾਂ ਥੋੜ੍ਹੇ ਦਿਨ ਪਹਿਲਾਂ ਵੀ ਕੁਝ ਇੰਟਰਵਿਊ ਚੈਨਲਾਂ ਤੇ ਕੀਤੀਆਂ ਨੇ, ਜਿਹਦੇ 'ਚ ਆਪਾਂ Azim ਨੂੰ ਦਿਖਾਇਆ, ਇਹਦੀ ਹਾਈਟ ਬਾਰੇ ਦੱਸਿਆ, ਸਾਰੀ ਡਿਟੇਲ ਆਪਾਂ ਦੱਸੀ ਹੈ। ਤਕਰੀਬਨ ਉਹਨਾਂ ਭਰਾਵਾਂ ਨੂੰ ਪਤਾ ਹੀ ਹੈ, ਤੁਸੀਂ ਉਹਨਾਂ ਵੀਡੀਓ ਤੇ ਜਾ ਕੇ ਦੁਬਾਰਾ ਡਿਟੇਲ ਦੇਖ ਸਕਦੇ ਹੋ। ਅੱਜ ਸਿਰਫ ਇੰਨਾ ਹੀ ਦੱਸਣਾ ਚਾਹੁੰਦੇ ਸੀ ਕਿ Azim ਇਸ ਵੇਲੇ ਪੈਂਹਠ ਇੰਚ ਦਾ ਘੋੜਾ ਬਣ ਗਿਆ ਜੀ। ਦੋ ਸਾਲ ਉਮਰ ਹੈ, ਹਾਲੇ ਨਕੰਦ ਹੈ, ਮਿਲਕ ਤੀਤ ਹੈ ਤੇ ਦੋ ਸਾਲ ਦਾ ਅੱਜ ਹੋ ਗਿਆ ਜੀ। ਅੱਜ ਬਰਥਡੇ ਮਨਾ ਰਹੇ ਹਾਂ ਆਪਾਂ ਤੇ ਆਜੋ ਸੈਲੀਬ੍ਰੇਟ ਕਰਦੇ ਹਾਂ ਜੀ। Thank you. ਕਰਦੇ ਬੰਦ।
ਸਾਰੇ ਬੋਲੋ।
ਬੋਲੋ, ਉਹ ਆਜੋ ਲਾਗੇ ਹੁਣ, ਕੋਈ ਬਸ ਪਿੱਛੇ ਪਿੱਛੇ ਹੋ ਕੇ ਖਲੋ ਗਏ ਜੇ। ਆਜੋ ਕਾਕੇ, ਜਾਓ ਜੀ, ਹੈਪੀ ਬਰਥਡੇ। ਕੋਈ ਨਹੀਂ,
ਆ ਫੜ ਲੈ।
ਉਹ ਨਾ ਮਲਾਈ ਸੀ ਉੱਤੇ ਪੀਸ ਵਾਲੇ ਖਵਾ ਦੇ।
ਸਾਰੇ ਬੋਲੋ।
ਹੋ ਗਈ ਰਿਕਾਰਡ? ਚਲ। ਸਾਡੇ ਵਛੇਰੇ ਦਾ ਜਨਮ ਦਿਨ ਹੈ ਅੱਜ, ਚਿੱਟੇ ਘੋੜੇ ਦਾ। ਉਹ ਵੇਖੋ ਫੋਟੋ ਲਾਈ। ਪੀ ਲਓ, ਪੀ ਲਓ, ਕੋਈ ਨਹੀਂ। ਤੇ ਦੋਸਤੋ, ਅਸੀਂ ਆਪਣੇ Azim ਦੇ ਬਰਥਡੇ ਦੀ ਖੁਸ਼ੀ ਦੇ ਵਿੱਚ ਆਪਣੇ ਫਾਰਮ ਤੋਂ ਬਾਹਰ ਛਬੀਲ ਲਾਈ ਹੈ ਜੀ, ਮਿੱਠੇ ਪਾਣੀ ਦਾ ਲੰਗਰ ਤੇ ਨਾਲ ਲੱਡੂ ਖਵਾਏ ਗਏ ਜੀ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਲੰਘਦੇ ਹੋਏ ਸਾਰੇ ਭੈਣ ਭਰਾਵਾਂ ਨੂੰ। ਕਿਉਂਕਿ ਅਸੀਂ ਜਦੋਂ ਵੀ ਫੋਟੋ ਸ਼ੂਟ ਕਰਨਾ ਹੁੰਦਾ, ਸਾਡੇ ਫਾਰਮ ਤੋਂ ਬਾਅਦ ਹੀ ਇੱਕ ਬਾਹਰ ਸੜਕ ਹੈ ਜਿਹੜੀ ਫੋਟੋ ਸ਼ੂਟ ਕਰਨ 'ਚ ਸਾਡੇ ਕੰਮ ਆਉਂਦੀ ਹੈ। ਪਰ ਜਦੋਂ ਅਸੀਂ ਫੋਟੋ ਸ਼ੂਟ ਕਰਨ ਲਈ ਘੋੜੇ ਬਾਹਰ ਰੋਕਦੇ ਹਾਂ, ਤਾਂ ਜੋ ਸਾਡੇ ਨਗਰ ਦੇ ਲੋਕ ਨੇ, ਭੈਣ ਭਰਾ ਲੰਘਦੇ ਨੇ, ਉਹ ਬੜੇ ਪਰੇਸ਼ਾਨ ਹੁੰਦੇ ਆ। ਕਹਿੰਦੇ, ਯਾਰ ਸੜਕਾਂ ਘੋੜਿਆਂ ਵਾਸਤੇ ਥੋੜ੍ਹਾ ਬਣੀਆਂ, ਇਹਨੂੰ ਖੇਤ 'ਚ ਕਰ ਲਓ। ਉਦੋਂ ਅਸੀਂ ਇਹਨਾਂ ਨਾਲ ਲੜਦੇ ਹਾਂ। ਤੇ ਅੱਜ ਸਾਡੇ ਵਛੇਰੇ ਦਾ ਬਰਥਡੇ ਹੈ ਤੇ ਅੱਜ ਸਾਡਾ ਦਿਲ ਕੀਤਾ ਕਿ ਆਪਣੇ ਆਂਢੀਆਂ ਗੁਆਂਢੀਆਂ ਨਾਲ, ਆਪਣੇ ਨਗਰ ਨਿਵਾਸੀਆਂ ਨਾਲ, ਸਾਰਿਆਂ ਨਾਲ ਇਹ ਖੁਸ਼ੀ ਸਾਂਝੀ ਕੀਤੀ ਜਾਵੇ ਤੇ ਸਾਰਿਆਂ ਨੂੰ ਪਿਆਈ ਜਾਵੇ ਠੰਡੀ ਮਿੱਠੀ ਛਬੀਲ। ਜੀ ਹਾਂ, ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ, ਗਰਮੀ ਦੇ ਦਿਨ ਚੱਲ ਰਹੇ ਨੇ ਤੇ ਬਹੁਤ ਮੁਸ਼ਕਲ ਆਉਂਦੀ ਹੈ। ਪਰ ਅਸੀਂ ਆਪਣੇ Azim ਦਾ ਬਰਥਡੇ ਤਾਂ ਮਨਾਇਆ, ਪਰ ਮੈਨੂੰ ਇਹ ਸੀ ਵੀ ਇਕੱਲਿਆਂ ਨੇ ਨਹੀਂ ਮਨਾਉਣਾ, ਅਸੀਂ ਆਪਣੇ ਹੋਰ ਭੈਣ ਭਰਾਵਾਂ ਨੂੰ ਵੀ ਠੰਡਾ ਮਿੱਠਾ ਸ਼ਰਬਤ ਪਿਆਉਣਾ ਹੈ, ਨਾਲ ਖਵਾਉਣੇ ਆ ਲੱਡੂ। ਲਓ ਜੀ, Azim ਦੀ ਇੱਕ ਨਵੀਂ ਫੋਟੋ ਆਪਾਂ ਬਣਾਈ ਹੈ। ਥੋੜ੍ਹੇ ਦਿਨ ਪਹਿਲਾਂ ਸਾਡੇ ਫਾਰਮ ਤੇ ਬਾਈ ਟਿੰਕੂ ਜੀ ਆਏ ਹੋਏ ਸੀ, ਟਿੰਕੂ ਫੋਟੋਗ੍ਰਾਫਰ। ਉਹਨਾਂ ਨੇ ਸਾਡੇ ਵਛੇਰੇ ਦੀ ਇੱਕ ਫੋਟੋ ਕਲਿੱਕ ਕੀਤੀ ਹੈ ਬਹੁਤ ਚੰਗੀ। ਅਸੀਂ ਆਪਣੇ ਫਾਰਮ ਤੇ ਲਾਉਣ ਵਾਸਤੇ ਬੋਰਡ ਬਣਾਇਆ ਜੀ Azim ਦਾ, ਤੇ ਇੱਥੇ ਆਪਾਂ Azim ਨੂੰ ਦਿਖਾ ਰਹੇ ਹਾਂ ਉਹਦੀ ਫੋਟੋ ਕਿ ਭਾਈ ਦੇਖ ਲਾ, ਤੂੰ ਐਵੇਂ ਦਾ ਲੱਗਦਾ ਹੈ। ਤੇ Azim ਨੇ ਵੀ ਆਪਣੀ ਫੋਟੋ ਦੇਖੀ ਤੇ ਉਹਨੂੰ ਬੜਾ ਚੰਗਾ ਲੱਗਾ। ਥੋੜ੍ਹਾ ਹੈਰਾਨ ਤਾਂ ਹੋਇਆ ਵੀ ਇਹ ਕੀ ਸ਼ੈ ਦਿਖਾਉਂਦੇ ਆ, ਪਰ ਚਲੋ ਘੋੜਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਅਸੀਂ ਲੱਗਦੇ ਕਿਵੇਂ ਦੇ ਆ। ਤੇ ਦੋਸਤੋ, ਇਹ ਹੈ ਜੀ ਸਾਡੇ Azim ਦੀ ਨਵੀਂ ਫੋਟੋ। ਇਸ ਬੋਰਡ ਨੂੰ ਅਸੀਂ ਆਪਣੇ ਫਾਰਮ ਤੇ ਲਾਵਾਂਗੇ ਜੀ, ਤੇ ਇੱਥੇ ਆਪਾਂ ਠੰਡਾ ਮਿੱਠਾ ਸ਼ਰਬਤ ਪਿਆਉਂਦੇ ਹੋਏ ਨਾਲ Azim ਦੀ ਫੋਟੋ ਰੱਖੀ ਲੋ, ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਦਿਖਾਉਣ ਨੂੰ ਕਿ ਲਓ ਜੀ, ਸਾਡੇ Azim ਦਾ ਅੱਜ ਬਰਥਡੇ ਹੈ ਤਾਂ ਅਸੀਂ ਉਹਦੀ ਖੁਸ਼ੀ ਦੇ ਵਿੱਚ ਛਬੀਲ ਲਾਈ ਹੋਈ ਹੈ, ਠੰਡੇ ਮਿੱਠੇ ਜਲ ਦਾ ਲੰਗਰ ਲਾਇਆ, ਨਾਲ ਖਵਾਇਆ ਜੀ ਸਾਰਿਆਂ ਨੂੰ ਲੱਡੂ। ਤੇ ਦੋਸਤੋ, ਤੁਹਾਨੂੰ ਸਾਰਿਆਂ ਨੂੰ, ਜਿਹੜੇ ਵੀ ਮੇਰੇ ਵੀਰ ਭਰਾ ਸਾਡੇ ਫੇਸਬੁੱਕ ਤੇ, ਸਾਡੇ YouTube channel, Instagram ਤੇ ਜੁੜੇ ਹੋਏ ਆ, ਤੁਹਾਨੂੰ ਵੀ ਸਾਰਿਆਂ ਨੂੰ ਸਾਡੇ Azim ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ। ਦੋਸਤੋ, ਅਸੀਂ ਮਾਝੇ ਏਰੀਏ ਦੇ ਆ, ਪੰਜਾਬ ਬਾਰਡਰ ਦੇ ਨਾਲ ਲੱਗਦੇ ਸਾਡੇ ਪਿੰਡ ਆ, ਤੇ ਅਸੀਂ ਸਿੱਧੇ ਸਾਦੇ ਪੇਂਡੂ ਜ਼ਿਮੀਂਦਾਰ ਲੋਕ ਆ, ਤੇ ਸਾਨੂੰ ਕੋਈ ਵੱਡਾ ਹਾਈ ਫਾਈ ਪੱਬਾਂ 'ਚ, ਕਲੱਬਾਂ 'ਚ ਤਾਂ ਜਨਮ ਦਿਨ ਮਨਾਉਣਾ ਆਉਂਦਾ ਨਹੀਂ। ਅਸੀਂ ਤਾਂ ਬਸ ਸੜਕ 'ਤੇ ਖਲੋ ਕੇ ਠੰਡਾ ਮਿੱਠਾ ਸ਼ਰਬਤ ਵੰਡ ਕੇ ਹੀ ਖੁਸ਼ੀਆਂ ਮਨਾ ਲੈਂਦੇ ਹਾਂ ਜੀ। ਤੇ ਜਿਹੜੇ ਵੀ ਸਕੂਲ ਦੇ ਬੱਚੇ ਵੀ ਆਏ, ਇਹ ਵੀ ਬਹੁਤ ਖੁਸ਼ ਹੋਏ। ਇਹਨਾਂ ਨੂੰ ਵੀ ਅਸੀਂ ਠੰਡਾ ਮਿੱਠਾ ਸ਼ਰਬਤ ਪਿਆਇਆ, ਲੱਡੂ ਖਵਾਏ। ਤੇ ਲਓ ਜੀ, ਅੱਜ ਦਾ ਇਹ ਜਨਮ ਦਿਨ ਵਾਲਾ ਬਲੌਗ ਤੁਹਾਨੂੰ ਸਾਰਿਆਂ ਨੂੰ ਕਿਵੇਂ ਦਾ ਲੱਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਬਹੁਤ ਟਾਈਮ ਬਾਅਦ ਅਸੀਂ ਕੋਈ ਫਾਰਮ ਦੀ ਵੀਡੀਓ, ਕੋਈ ਬਲੌਗ ਪਾਇਆ ਜੀ। ਹਮੇਸ਼ਾ ਅਸੀਂ ਪ੍ਰੋਪਰ ਜਿਹੜੀਆਂ ਪ੍ਰੋਫੈਸ਼ਨਲ ਫੋਟੋ ਸ਼ੂਟ ਕਰਦੇ ਹਾਂ, ਪ੍ਰੋਫੈਸ਼ਨਲ ਫੋਟੋ ਵੀਡੀਓ ਫਾਰਮਾਂ ਦੀਆਂ ਆਉਂਦੀਆਂ ਨੇ, ਕੁਛ ਡਾਕੂਮੈਂਟਰੀ ਟਾਈਪ ਹੁੰਦੀਆਂ ਨੇ, ਕੁਛ ਇੰਟਰਵਿਊ ਹੁੰਦੇ ਨੇ, ਉਹ ਤੁਸੀਂ ਹਮੇਸ਼ਾ ਦੇਖਦੇ ਹੋ। ਪਰ ਇਹ ਸਾਡੇ Azim ਦਾ ਇੱਕ ਨਵੇਂ ਤਰੀਕੇ ਦਾ ਵੀਡੀਓ ਅਸੀਂ ਤੁਹਾਡੇ ਲਈ ਬਣਾਇਆ ਕਿ ਅੱਜ Azim ਹੋ ਗਿਆ ਦੋ ਸਾਲ ਦਾ। ਦੋਸਤੋ, ਇਸ ਦੀ ਡਿਟੇਲ ਆਲਰੇਡੀ ਸਾਰਿਆਂ ਨੂੰ ਪਤਾ ਹੈ, ਨਹੀਂ ਤੇ ਇੱਕ ਵਾਰ ਜਾਂਦੇ ਜਾਂਦੇ ਦੱਸ ਦਿੰਦੇ ਆ। ਸਮੁੰਦਰ ਘੋੜੇ ਦਾ ਬੱਚਾ ਹੈ ਆਜ਼ਿਮ। ਇਸ ਦੀ ਮਾਂ ਵਾਈਟ ਫੈਰੀ ਸਾਡੇ ਫਾਰਮ ਤੇ ਹੈ। ਚੌਂਹਠ ਇੰਚ ਦੀ ਸਪੋਰਟਲੈਸ ਨੁਕਰੀ ਘੋੜੀ ਹੈ ਜੀ ਤੇ Azim ਦੋ ਸਾਲ ਦਾ ਪੈਂਹਠ ਇੰਚ ਹੈ ਤੇ ਸਟੱਡ ਸਰਵਿਸ ਲਈ ਓਪਨ ਕਰ ਦਿੱਤਾ। ਪੱਚੀ ਹਜ਼ਾਰ ਸਾਡੇ ਘੋੜੇ ਦੀ ਫੀਸ ਹੈ। Thank you ਦੋਸਤੋ, ਫਿਰ ਮਿਲਾਂਗੇ ਨਵੀਂ ਵੀਡੀਓ 'ਚ ਇੱਕ ਨਵੀਂ ਜਾਣਕਾਰੀ ਲੈ ਕੇ। ਕਮੈਂਟ ਜ਼ਰੂਰ ਕਰਿਓ। Thank you.